ਸਨੇਬਾ ਉਹ ਤੁਸੀਂ ਕੀਤਾ ਗਿਆ ਦੇਖੋ ਜੋ ਫੈਸਲੇ ਕੀਤੇ ਆ ਉਹ ਸਿੰਘ ਸਾਹਿਬ ਜੀ ਦਾ ਆ ਜਾਣਾ ਮੈਸੇਜ ਤੁਹਾਡੇ ਕੋਲੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਜੇਕਰ ਬਸ ਸਾਰਾ ਹੀ ਸਾਰੇ ਤੁਹਾਡੇ ਕੋਲ ਆ ਜਾਣਾ ਕੋਈ ਹੋਰ ਇਸ ਕੋਲ ਪਰਿਵਾਰ ਨੂੰ ਵੀ ਵਿੱਚ ਬਿਠਾਇਆ ਗਿਆ ਸੀਗਾ ਮੀਟਿੰਗ ਦੇ ਵਿੱਚ ਪਰਿਵਾਰ ਆਇਆ ਉਹ ਸਿੰਘ ਸਾਹਿਬ ਜੀ ਨੂੰ ਮਿਲਿਆ ਗੱਲਬਾਤ ਹੋਈ ਉਹਨਾਂ ਦੀ ਤੇ ਉਹ ਪਰਿਵਾਰ ਦੱਸ ਸਕਦਾ ਸਿੰਘ ਸਾਹਿਬ ਥੋੜਾ ਜਨਾਗਰ ਆਪਾਂ ਡਿਟੇਲ ਦੇ ਵਿੱਚ ਗੱਲ ਕਰੀਏ ਅਮਰਤਪਾਲ ਦੀ ਮਾਤਾ ਨੂੰ ਘਰੋਂ ਦੇ ਚਾਚੀ ਦੇ ਜਿਹੜਾ ਹੈਗਾ ਪੁਲਿਸ ਨੇ ਅਰੈਸਟ ਕੀਤਾ ਮੈਂ ਔਰ ਪਹਿਲੀ ਵਾਰੀ ਹੋਇਆ ਕਿ ਲੇਡੀਜ਼ ਨੂੰ ਬਿਨਾਂ ਕਿਸੇ ਕਾਰਨ ਸੱਜ ਕੋਈ ਜਿਆਦਾ ਪਰਚਾ ਦਰਜ ਮੈਂ ਕੱਲ ਵੀ ਕਿਹਾ ਇਸ ਤੋਂ ਪਹਿਲਾਂ ਵੀ ਤੁਹਾਨੂੰ ਵੀ ਮੈਂ ਕਹਿ ਚੁੱਕਿਆ ਕਿ ਇਹ ਬਹੁਤ ਗਲਤ ਹੋਇਆ ਇਹ ਨਹੀਂ ਹੋਣਾ ਚਾਹੀਦਾ ਸੀਗਾ ਇਹ ਮੰਦ ਭਾਗਾ ਹੈ ਸਰਸੋ ਮਹਾਲੀ ਚ ਵੀ ਜਿਹੜਾ ਪੇਪਰਾਂ ਚ ਕੜੇ ਉਤਾਰੇ ਗਏ ਜੀ ਪੰਜਾਬ ਦੇ ਵਿੱਚ ਇਤਰਾ ਦਾ ਹੋਣਾ ਮੈਂ ਸਮਝਦਾ ਕਿ ਆਉਣ ਵਾਲਾ ਜਿਹੜਾ ਸਮਾਂ ਹੈ ਵੈਸੇ ਤਾਂ 1947 ਤੋਂ ਹੀ ਸਾਡੇ ਨਾਲ ਨਾਲ ਤਾਂ ਧੱਕਾ ਹੁੰਦਾ ਆ ਰਿਹਾ ਤੇ ਪਿਛਲੇ ਕੁਝ ਸਾਲਾਂ ਤੋਂ ਹਾਲਾਤ ਇਸ ਕਿਸਮ ਦੇ ਬਣ ਰਹੇ ਹੈ ਕਿ ਘੱਟ ਗਿਣਤੀਆਂ ਜਿਹੜੀਆਂ ਨੇ ਭਾਰਤ ਦੇ ਵਿੱਚ ਉਹਨਾਂ ਨੂੰ ਬਿਲਕੁਲ ਜਿਹੜਾ ਹੈ ਉਹ ਹਾਸ਼ੀ ਦੇ ਉੱਤੇ ਧੱਕਿਆ ਜਾ ਰਿਹਾ ਉਹਨਾਂ ਦੇ ਹੱਕ ਹਕੂਕਾਂ ਦੀ ਜਿਹੜੀ ਹੈ ਉਲੰਘਣਾ ਹੋ ਰਹੀ ਹੈ ਇੱਥੋਂ ਤੱਕ ਕਿ ਧਾਰਮਿਕ ਜਿਹੜੇ ਅਧਿਕਾਰ ਹੈ ਘੱਟ ਗਿਣਤੀਆਂ ਦੇ ਉਹਨਾਂ ਨੂੰ ਵੀ ਜਿਹੜਾ ਉਹ ਰੋਂਦਿਆ ਜਾ ਰਿਹਾ ਇਹ ਗੱਲਾਂ ਠੀਕ ਨਹੀਂ ਹੈ ਕੜੇ ਉਤਰਵਾਣੇ ਹਾਲਾਂਕਿ ਕੋਰਟ ਵੱਲੋਂ ਜਿਹੜਾ ਪਹਿਲਾਂ ਹੀ ਡਿਸੀਜਨ ਹੋ ਚੁੱਕਿਆ ਹੈ ਕਿ ਜਿਹੜੇ ਸਾਡੇ ਧਾਰਮਿਕ ਸਿੰਬਲ ਨੇ ਇਹ ਗਹਿਣੇ ਨਹੀਂ ਹੈ ਕਿ ਸਾਡੇ ਧਾਰਮਿਕ ਚਿੰਨ੍ਹ ਹੈ ਕਿ ਇਹਨਾਂ ਨੂੰ ਉਤਰਵਾਉਣਾ ਜਿਹੜਾ ਹੈ ਇਹ ਬਿਲਕੁਲ ਜਿਹੜਾ ਹੈ ਕੋਰਟ ਦੇ ਵੀ ਇੱਕ ਕਿਸਮ ਦੀ ਹੁਕਮ ਦੀ ਉਲੰਘਣਾ ਹੈ ਇਹ ਨਹੀਂ ਹੋਣਾ ਚਾਹੀਦਾ ਜਿਸ ਕਿਸੇ ਨੇ ਵੀ ਇਹ ਹਰਕਤ ਕੀਤੀ ਹੈ ਬਹੁਤ ਮੰਨ ਕਰ ਸਿੰਘ ਸਾਹਿਬ ਹਾਈ ਕੋਰਟ ਪੰਜਾਬ ਤੋਂ ਮਾਮਨ ਸਾਹਿਬ ਮੋਰਚਾ ਵੀ ਕੁਝ ਕੀਤਾ ਜੇ ਪੰਜਾਬ ਸਰਕਾਰ ਨੂੰ ਦੇਖ ਦਿੱਤਾ ਜੀ ਪੰਜਾਬ ਸਰਕਾਰ ਨੂੰ ਵੈਸੇ ਹੀ ਕਰਨਾ ਚਾਹੀਦਾ ਹੈ ਬਿਨਾਂ ਕੋਰਟ ਤੋਂ ਹੀ ਕਰਨਾ ਚਾਹੀਦਾ ਜੀ ਪੰਜਾਬ ਸਰਕਾਰ ਨੂੰ ਬਹੁਤ ਲੰਬੇ ਸਮੇਂ ਤੋਂ ਬੈਠੇ ਆ ਉਹ ਤੇ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਆਵਾਜ਼ ਸੁਣਨੀ ਚਾਹੀਦੀ ਹੈ ਪਰ ਪਤਾ ਨਹੀਂ ਕਿਉਂ ਸਰਕਾਰ ਸੌਂਨੀ ਰਹੀ ਹੈ ਬਹੁਤ ਮੰਦਭਾਗਾ ਵਰਤਾਰਾ ਇਸ ਵਾਰੀ ਵਿਸਾਖੀ ਵੀ ਮਨਾਇ ਦਿੱਤੀ ਜਾ ਰਹੀ ਸੀ ਸਿੱਖ ਪਰਿਵਾਰਾਂ ਨੂੰ ਜਿਹੜੇ ਉਥੇ ਪਹੁੰਚ ਦਮਦਮਾ ਸਾਹਿਬ ਦਾਣਾ ਜੋਂਦੇ ਸੀ ਕੋਲ ਉਹ ਰੋਕਿਆ ਗਿਆ ਅਕਸ਼ੀ ਦਮਦਮਾ ਸਾਹਿਬ ਦੇ ਸਥਾਨ ਦੇ ਉੱਤੇ ਵਿਸਾਖੀ ਦਾ ਜਿਹੜਾ ਖਾਲਸਾ ਸajna ਦਿਵਸ ਦਾ ਜਿਹੜਾ ਪੁਰਬ ਹੈ ਉਹ ਵੱਡੇ ਪੱਧਰ ਤੇ ਉੱਤੇ ਮਨਾਇਆ ਜਾ ਰਿਹਾ ਹੈ ਜਿਹੜੀਆਂ ਗ੍ਰਿਫਤਾਰੀਆਂ ਗ੍ਰਿਫਤਾਰੀਆਂ ਹੋਈਆਂ ਉਹਨਾਂ ਦੀ ਅਸੀਂ ਨਿਖੇਦੀ ਕਰਦੇ ਹਾਂ ਤੇ ਨਾਲ ਹੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਖਾਲਸਾ ਸajna ਦਿਵਸ ਮੌਕੇ ਦਤਕਸ਼ੀ ਦਮਦਮਾ ਸਾਹਿਬ ਦੀ ਧਰਤੀ ਤੇ ਵੱਧ ਤੋਂ ਵੱਧ ਗਿਣਤੀ ਚ ਸੰਗਤ ਪਹ ਬਿਲਕੁਲ ਜਿਹੜਾ ਬੇਧੜ ਬੇਧੜਕੋ ਹੋ ਕੇ ਪਹੁੰਚੇ ਡੱਡਰ ਹੋ ਕੇ ਪਹੁੰਚੇ ਬੇਖੌਫ ਹੋ ਕੇ ਪਹੁੰਚੇ ਠੀਕ ਹੈ ਜੀ ਥੈਂਕ ਯੂ ਓਕੇ ਤੁਹਾਡੇ ਵੱਲੋਂ ਤਪੀਲ ਕੀਤੀ ਗਈ ਹੈ ਪਰ ਇਹਨਾਂ ਨੂੰ ਬੋਲਦਾ ਮੈਂ ਜਵਾਬ ਦਿੱਤਾ ਵਰਗੇ ਉਹ ਮੰਦ ਭਾਗੀ ਗੱਲ ਹੈ ਪ੍ਰਤੱਖ ਨਹੀਂ ਦਮਦਮਾ ਸਾਹਿਬ ਤੇ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋਊਗੀ ਤੇ ਅਸੀਂ ਸਰਕਾਰ ਨਾਲ ਜ਼ਰੂਰ ਰੱਪਟਾ ਠੀਕ ਹੈ ਜੀ ਨਾ ਤੁਸੀਂ ਇਸ ਜੋ ਸਾਰੇ ਜੋ ਫੈਸਲੇ ਕੀਤੇ ਆ ਉਹ ਸਿੰਘ ਸਾਹਿਬ ਜੀ ਦਾ ਆ ਜਾਣਾ ਮੈਸੇਜ ਤੁਹਾਡੇ ਕੋਲੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਜੇ ਇਤਨਾ ਬਸ ਸਾਰਾ ਹੀ ਸਾਰੇ ਤੁਹਾਡੇ ਕੋਲ ਆ ਜਾਣਾ ਜੀ ਕੋਈ ਹੋਰ ਇਸ ਕੋਲ ਆਵਾਕ ਪਰਿਵਾਰ ਨੂੰ ਵੀ ਵਿੱਚ ਬਿਠਾਇਆ ਗਿਆ ਸੀਗਾ ਮੀਟਿੰਗ ਦੇ ਵਿੱਚ ਪਰਿਵਾਰ ਆਇਆ ਉਹ ਸਿੰਘ ਸਾਹਿਬ ਜੀ ਨੂੰ ਮਿਲਿਆ ਗੱਲਬਾਤ ਹੋਈ ਉਹਨਾਂ ਦੀ ਤੇ ਉਹ ਪਰਿਵਾਰ ਦੱਸ ਸਕਦਾ ਸਿੰਘ ਸਾਹਿਬ ਥੋੜਾ ਜਿਨਾ ਅਗਰ ਆਪਾਂ ਡਿਟੇਲ ਦੇ ਵਿੱਚ ਗੱਲ ਕਰੀਏ ਅਮਰਪਾਲ ਦੀ ਮਾਤਾ ਨੂੰ ਘਰੋਂ ਦੇ ਚਾਚੀ ਦੇ ਜਿਹੜਾ ਹੈਗਾ ਪੁਲਿਸ ਨੇ ਅਰੈਸਟ ਕੀਤਾ ਮੈਂ ਔਰ ਪਹਿਲੀ ਵਾਰੀ ਹੋਇਆ ਕਿ ਲੇਡੀਜ਼ ਨੂੰ ਬਿਨਾਂ ਕਿਸੇ ਕਾਰਨ ਸੱਜ ਕੋਈ ਜਿਆਦਾ ਪਰਚਾ ਦਰਜ ਮੈਂ ਕੱਲ ਵੀ ਕਿਹਾ ਇਸ ਤੋਂ ਪਹਿਲਾਂ ਵੀ ਤੁਹਾਨੂੰ ਵੀ ਮੈਂ ਕਹਿ ਚੁੱਕਿਆ ਕਿ ਇਹ ਬਹੁਤ ਗਲਤ ਹੋਇਆ ਇਹ ਨਹੀਂ ਹੋਣਾ ਚਾਹੀਦਾ ਸੀਗਾ ਹੇਮੰਤ ਪਾਕਾ ਸਰਸੋ ਮਹਾਲੀ ਚ ਵੀ ਜਿਹੜਾ ਪੇਪਰਾਂ ਚ ਕੜੇ ਉਤਾਰੇ ਗਏ ਜੀ ਪੰਜਾਬ ਦੇ ਵਿੱਚ ਇਤਰਾ ਦਾ ਹੋਣਾ ਮੈਂ ਸਮਝਦਾ ਕਿ ਆਉਣ ਵਾਲਾ ਜਿਹੜਾ ਸਮਾਂ ਵੈਸੇ ਤਾਂ 1947 ਤੋਂ ਹੀ ਸਾਡੇ ਨਾਲ ਨਾਲ ਤਾਂ ਧੱਕਾ ਹੁੰਦਾ ਆ ਰਿਹਾ ਤੇ ਪਿਛਲੇ ਕੁਝ ਸਾਲਾਂ ਤੋਂ ਹਾਲਾਤ ਇਸ ਕਿਸਮ ਦੇ ਬਣ ਰਹੇ ਹੈ ਕਿ ਘੱਟ ਗਿਣਤੀਆਂ ਜਿਹੜੀਆਂ ਨੇ ਭਾਰਤ ਦੇ ਵਿੱਚ ਉਹਨਾਂ ਨੂੰ ਬਿਲਕੁਲ ਜਿਹੜਾ ਹੈ ਉਹ ਹਾਸ਼ੀ ਦੇ ਉੱਤੇ ਧੱਕਿਆ ਜਾ ਰਿਹਾ ਉਹਨਾਂ ਦੇ ਹੱਕ ਹਕੂਕਾਂ ਦੀ ਜਿਹੜੀ ਹੈ ਉਲੰਘਣਾ ਹੋ ਰਹੀ ਹੈ ਇੱਥੋਂ ਤੱਕ ਕਿ ਧਾਰਮਿਕ ਜਿਹੜੇ ਅਧਿਕਾਰ ਹੈ ਘੱਟ ਗਿਣਤੀਆਂ ਦੇ ਉਹਨਾਂ ਨੂੰ ਵੀ ਜਿਹੜਾ ਉਹ ਰੌਂਦਿਆ ਜਾ ਰਿਹਾ ਇਹ ਗੱਲਾਂ ਠੀਕ ਨਹੀਂ ਐ ਕੜੇ ਉਤਰਵਾਣੇ ਹਾਲਾਂਕਿ ਕੋਰਟ ਵੱਲੋਂ ਜਿਹੜਾ ਪਹਿਲਾਂ ਹੀ ਡਿਸੀਜਨ ਹੋ ਚੁੱਕਿਆ ਹੈ ਕਿ ਜਿਹੜੇ ਸਾਡੇ ਧਾਰਮਿਕ ਸਿੰਬਲ ਨੇ ਇਹ ਕਹਿਣੇ ਨਹੀਂ ਐ ਕਿ ਸਾਡੇ ਧਾਰਮਿਕ ਚਿੰਨ੍ਹ ਹੈ ਕਿ ਇਹਨਾਂ ਨੂੰ ਉਤਰਵਾਉਣਾ ਜਿਹੜਾ ਹੈ ਇਹ ਬਿਲਕੁਲ ਜਿਹੜਾ ਹੈ ਕੋਰਟ ਦੇ ਵੀ ਇੱਕ ਕਿਸਮ ਦੀ ਹੁਕਮ ਦੀ ਉਲੰਘਣਾ ਹੈ ਇਹ ਨਹੀਂ ਹੋਣਾ ਚਾਹੀਦਾ ਜਿਸ ਕਿਸੇ ਨੇ ਵੀ ਇਹ ਹਰਕਤ ਕੀਤੀ ਹੈ ਬਹੁਤ ਮੰਨਦਾ ਸਿੰਘ ਸਾਹਿਬ ਹਾਈ ਕੋਰਟ ਦੇ ਪੰਜਾਬ ਤੋਂ ਆਮਿਤ ਸਾਹਿਬ ਮੋਰਚਾ ਵੀ ਕੁਝ ਕੀਤਾ ਜੇ ਪੰਜਾਬ ਸਰਕਾਰ ਨੂੰ ਦੇ ਦਿੰਦਾ ਜੀ ਪੰਜਾਬ ਸਰਕਾਰ ਨੂੰ ਵੈਸੇ ਹੀ ਕਰਨਾ ਚਾਹੀਦਾ ਹੈ ਬਿਨਾਂ ਕੋਰਟ ਤੋਂ ਹੀ ਕਰਨਾ ਚਾਹੀਦਾ ਜੀ ਪੰਜਾਬ ਸਰਕਾਰ ਨੂੰ ਬਹੁਤ ਲੰਬੇ ਸਮੇਂ ਤੋਂ ਬੈਠੇ ਆ ਉਹ ਤੇ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਆਵਾਜ਼ ਸੁਣਨੀ ਚਾਹੀਦੀ ਹੈ ਪਰ ਪਤਾ ਨਹੀਂ ਕਿਉਂ ਸਰਕਾਰ ਸੋਨੀ ਰਹੀ ਹੈ ਬਹੁਤ ਮੰਦਭਾਗਾ ਵਰਤਾਰਾ ਇਸ ਵਾਰੀ ਵਿਸਾਖੀ ਵੀ ਮਨਾਇ ਦਿੱਤੀ ਜਾ ਰਹੀ ਸਿੱਖ ਪਰਿਵਾਰਾਂ ਨੂੰ ਜਿਹੜੇ ਉੱਥੇ ਪਹੁੰਚ ਦਮਦਮਾ ਸਾਹਿਬ ਜਾਨਾ ਜੋ ਵੀ ਸਿੱਖ ਉਹਨਾਂ ਨੂੰ ਰੋਕਿਆ ਗਿਆ ਅਕਸ਼ੀ ਦਮਦਮਾ ਸਾਹਿਬ ਦੇ ਸਥਾਨ ਦੇ ਉੱਤੇ ਵਿਸਾਖੀ ਦਾ ਜਿਹੜਾ ਖਾਲਸਾ ਸajna ਦਿਵਸ ਦਾ ਜਿਹੜਾ ਪੁਰਬ ਹੈ ਉਹ ਵੱਡੇ ਪੱਧਰ ਤੇ ਉੱਤੇ ਮਨਾਇਆ ਜਾ ਰਿਹਾ ਜਿਹੜੀਆਂ ਗ੍ਰਿਫਤਾਰੀਆਂ ਗ੍ਰਿਫਤਾਰੀਆਂ ਹੋਈਆਂ ਉਹਨਾਂ ਦੀ ਅਸੀਂ ਨਿਖੇਧੀ ਕਰਦੇ ਹਾਂ ਤੇ ਨਾਲ ਹੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਖਾਲਸਾ ਸajna ਦਿਵਸ ਮੌਕੇ ਤਕਸ਼ੀ ਦਮਦਮਾ ਸਾਹਿਬ ਦੀ ਧਰਤੀ ਤੇ ਵੱਧ ਤੋਂ ਵੱਧ ਗਿਣਤੀ ਚ ਸੰਗਤ ਪਹ ਠੀਕ ਹੈ ਜੀ ਥੈਂਕ ਯੂ ਓਕੇ ਜੀ ਕਾਟੇ ਵਾਲੇ ਤਪੀਲ ਕੀਤੀ ਗਈ ਹੈ ਪਰ ਇਹਨਾਂ ਨੂੰ ਪੈਸਾ ਨਜੇਵਾਦਨ ਕੀਤੀ ਜਾ ਰਹੀ ਹੈ ਉਹ ਮੰਦ ਭਾਗੀ ਗੱਲ ਹੈ ਪ੍ਰਤੱਖਣੀ ਦਮਦਮਾ ਸਾਹਿਬ ਤੇ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋਊਗੀ ਤੇ ਅਸੀਂ ਸਰਕਾਰ ਨਾਲ ਜ਼ਰੂਰ ਲੱਭਾਂਗੇ ਠੀਕ ਹੈ ਜੀ